ਰਿੰਕੂ ਬੇਟਾ ਇਹ ਜਾਣੇ ਕਿੱਥੇ ਵੜਿਆ ਬੈਠਾ ਵੇ? ਮੈਂ ਕੁੱਤਿਆ ਪੁਲਿਸ ਤਾਂ ਘਰੇ ਆ ਕੇ ਉਹਨੂੰ ਮੁੰਡੇ ਨੂੰ ਲੈ ਗਈ ਚੱਕ ਕੇ, ਤੈਨੂੰ ਅੰਦਰ ਸੋਚਦਾ। ਵੇ ਕੁੱਤਿਆ ਆ ਜਾ ਬਾਹਰ ਨਿਕਲ ਕੇ, ਬੰਦੇ ਬੁੰਦੇ ਇਕੱਠੇ ਕਰੀਏ। ਇੱਥੇ ਆ, ਆ ਜਾ ਬਾਹਰ ਆ ਜਾ, ਨਿਕਲਿਆ।
ਆ ਬੇਬੇ ਨੂੰ ਕੀ ਹੋ ਗਿਆ?
ਵੇ ਤੈਨੂੰ ਸ਼ੰਗ ਸ਼ਰਮ ਨਹੀਂ ਆਉਂਦੀ? ਵੇ ਘਰੋਂ ਉਹਨੂੰ ਲੈ ਕੇ ਚੱਕ ਕੇ ਮੁੰਡੇ ਨੂੰ, ਤੂੰ ਅੰਦਰ ਵੜਿਆ ਬੈਠਾ ਬਹੂ ਦੇ ਕੰਨ ਸਰਾਣੇ।
ਕੀ ਹੋ ਗਿਆ? ਉਹ ਬੇਬੇ ਉਹਨੂੰ ਚੱਕ ਕੇ ਤਾਂ ਲਿਜਾਣਗੇ ਹੁਣ, ਕੀ ਪਤਾ ਉਹਦੀ ਸਾਲੀ ਕਿੱਥੇ ਗਈ ਹੈ ਕਿੱਥੇ ਨਾ। ਪੁਲਿਸ ਵਾਲੇ ਤਾਂ ਹੁਣ ਸਾਰੀ ਇਨਕੁਆਇਰੀ ਕਰਨਗੇ।
ਕਰਨਗੇ ਕਿਵੇਂ ਕਰਨਗੇ? ਫਿਰ ਆ ਜਾ, ਇੱਕ ਦੋ ਬੰਦਿਆਂ ਨੂੰ ਇਕੱਠੇ ਕਰਦੇ ਆ, ਸਰਪੰਚ ਦੇ ਘਰੇ ਜਾਂਦੇ ਆ, ਕੋਈ ਮਾੜਾ ਮੋਟਾ ਲੈਨੇ ਆ, ਬੰਨ ਸੁੱਪ ਬਣਾਉਨੇ ਆ, ਕੋਈ ਚਾਰ ਪੈਸਿਆਂ ਦਾ ਕਰ ਲੈ, ਨਾਲੇ ਆੜਤੀਆਂ ਨੂੰ ਫੋਨ ਕਰ ਲੈ, ਪੈਸੇ ਬਿਨਾਂ ਨਹੀਂ ਛੱਡਣਾ ਉਹ।
ਉਹ ਬੇਬੇ ਕਰ ਤਾਂ ਲੈਣੇ, ਤੂੰ ਮੇਰੇ ਨਾਲ ਪੁੜੇ ਕਟਵਾ ਦੀ, ਉਹਨਾਂ ਦੇ ਤਾਂ ਪੈਣਗੀ।
ਵੇ ਕਿਹੜਾ ਤੇਰੇ ਆਪਣੇ ਕੱਟੇ ਕੁੱਟੇ ਜਾਂਦੇ ਨੇ? ਆ ਜਾ ਕੁੱਤੇ ਇੱਧਰ ਹੋ।
ਬੇਬੇ ਜੀ, ਪੁਲਿਸ ਵਾਲੇ ਤਾਂ ਸਾਰਿਆਂ ਨੂੰ ਕੁੱਟਦੇ ਜਿਹਨੂੰ ਫੜ ਲੈਣ।
ਚੱਲ ਪਿਆਰੋ, ਤੂੰ ਘਰੇ ਰਹਿ, ਅਸੀਂ ਜਾ ਕੇ ਹੁਣੇ ਕਰਦੇ ਮਾੜੀ ਗੱਲ।
ਹਾਏ ਮੈਂ ਮਰ ਜਾਂ। ਲੈ ਬੇਬੇ ਤਾਂ ਇਹਨਾਂ ਨੂੰ ਵੀ ਲੈ ਗਈ। ਭਲਾ ਪੁਲਿਸ ਵਾਲੇ ਕਿਸੇ ਨੂੰ ਕਿੱਥੇ ਬਖਸ਼ਦੇ ਨੇ, ਇਹਨਾਂ ਨੂੰ ਵੀ ਉੱਥੇ ਹੀ ਬਿਠਾ ਲੈਣਗੇ। ਮੈਥੋਂ ਤਾਂ ਇੱਥੇ ਨਹੀਂ ਝੱਲਿਆ ਗਿਆ, ਕਿਵੇਂ ਦਾੜ ਦਾੜ ਕੁੱਟੀ ਜਾਂਦੇ ਸੀ, ਇਹਨਾਂ ਨੂੰ ਵੀ ਕੁੱਟਣਗੇ ਹੁਣ। ਹੁਣ ਕੀ ਕਰਾਂ? ਚੱਲ ਦੇਖਦੀ ਹਾਂ ਕਦੋਂ ਕੁ ਆਉਂਦੇ ਨੇ।
ਮੈਨੂੰ ਤਾਂ ਨਹੀਂ ਲੱਗਦਾ ਜਨਾਬ ਜਿੰਨਾ ਕਟਾਪਾ ਚੜਾਇਆ ਇਹ ਦੋਸ਼ੀ ਹੋਣਾਗਾ।
ਹਾਏ ਹਾਏ ਹਾਏ, ਬੈਠੇ ਨਹੀਂ ਜਾਂਦਾ ਜੀ।
ਖੜਾ ਓਏ।
ਦੱਸ ਦਿਆਂ ਤੈਨੂੰ, ਬੈਠਿਆ ਨਹੀਂ ਜਾਂਦਾ।
ਹਾਏ, ਉਹ ਮੇਰਾ ਕਸੂਰ ਕੀ ਹੈ ਜੀ? ਉਹਨੂੰ ਕਿੱਧਰ ਲੈ ਗਏ ਜੀ?
ਉਹਦਾ ਸਰਪੰਚ ਨੇ ਜ਼ਿੰਮੇਵਾਰੀ ਲੈ ਲਈ, ਉਹ ਤਾਂ ਹੈਗਾ ਨੰਬਰ ਦਾ ਇੱਕ ਬੰਦਾ।
ਅੱਛਾ, ਮੈਂ ਕਿਹੜਾ ਦੋ ਨੰਬਰ ਹੀ ਹੈ ਜੀ।
ਹਾਂ, ਦੋ ਨੰਬਰ ਹੀ ਆ, ਪਹਿਲਾਂ ਬੋਲ ਪੈਂਦਾ। ਤੇਰੀ ਮਾਤਾ ਆਈ ਆ ਉਧਰ ਲੈ ਕੇ 10 ਬੰਦੇ, ਉਹਨੇ ਦੱਸੀ ਸਾਨੂੰ ਤਾਂ ਹੁਣ ਗੱਲਬਾਤ ਸਾਰੀ ਵੀ ਉਹ ਤਾਂ ਕਾਲਜ 'ਚ ਪੜ੍ਹਦੀ ਸੀਗੀ।
ਹਾਂ ਜੀ, ਮੈਂ ਭੁੱਲ ਗਿਆ ਜੀ। ਹਾਂ, ਉਹ ਤਾਂ ਕਾਲਜ 'ਚ ਪੜ੍ਹਦੀ ਸੀ ਜੀ।
ਉਹੀ ਉਹਨਾਂ ਟਾਈਮ ਰਾਮ ਪਿਆਰੀ ਕਟਾਈ ਗਿਆ, ਪਹਿਲਾਂ ਬੋਲ ਪੈਂਦਾ।
ਉਹ ਨਹੀਂ, ਮੈਂ ਤੈਨੂੰ ਦੱਸਦਾ ਜੀ, ਉਹ ਪੜ੍ਹਦੀ ਸੀ ਕਾਲਜ 'ਚ ਜੀ। ਇੱਥੇ ਤਾਂ 2 ਦਿਨ ਮਿਲਣ ਆਈ ਸੀ ਜੀ, ਇੱਥੇ ਆਹ ਕੁਛ ਕਰ ਗਈ ਜੀ।
ਚੱਲ ਐਂ ਕਰ, ਤੂੰ ਜਾ ਹੁਣ, ਅਸੀਂ ਆਪਣੇ ਆਪ ਪੁੱਛ ਪੜਤਾਲ ਕਰਾਂਗੇ।
ਕਿੱਥੋਂ ਕਰੋਗੇ ਜੀ ਹੁਣ? ਇਹ ਤਾਂ ਛੱਡਤੇ ਤੁਸੀਂ ਸਾਰੇ ਜੀ।
ਗੱਲ ਸੁਣ ਮੇਰੀ, ਜਿੰਨਾ ਚਿਰ ਇਨਵੈਸਟੀਗੇਸ਼ਨ ਨਹੀਂ ਹੁੰਦੀ ਪੂਰੀ ਪਿੰਡ ਦੇ ਵਿੱਚੋਂ ਕਿਤੇ ਨਹੀਂ ਜਾਣਾ ਤੂੰ।
ਮੈਂ ਤਾਂ ਜੀ ਘਰੋਂ ਵੀ ਨਹੀਂ ਜਾਂਦਾ।
ਜਦੋਂ ਤੈਨੂੰ ਥਾਣੇ 'ਤੇ ਬੁਲਾਇਆ ਤੈਨੂੰ ਆਉਣਾ ਪਊ।
ਮੈਂ ਆ ਜਾਊਂਗਾ ਜੀ।
ਚੱਲ ਜਾ ਹੁਣ, ਚੱਤਰ ਹੋ ਜਾ ਇੱਥੋਂ, ਚੱਲ ਚੱਲ।
ਮੇਰੀ ਜਾਨਾ ਜੀ, ਮੇਰੀ ਇੱਕ ਗੱਲ ਸੁਣ ਲਓ ਜੀ। ਹੈ ਮਾੜਾ ਕਾਲਜ 'ਚ ਪਤਾ ਕਰਿਓ ਜੀ, ਕਿਤੇ ਉੱਥੋਂ ਨਾ ਭੱਜ ਗਈ ਹੋਵੇ ਕਿਸੇ ਨਾਲ ਜੀ।
ਉਹ ਅਸੀਂ ਸ਼ਹਿਰ ਕਾਲਜ 'ਚ ਜਾਵਾਂਗੇ, ਸ਼ਹਿਰ ਕਾਲਜ 'ਚ ਹੀ ਪਤਾ ਕਰਾਂਗੇ ਅਸੀਂ।
ਕੋਈ ਨਹੀਂ ਸਾਨੂੰ
ਹਾਂ ਜੀ,
ਪਹਿਲਾਂ ਹੀ ਬੋਲ ਪੈਂਦਾ ਤੂੰ,
ਗਲਤੀ ਹੋ ਗਈ ਜੀ। ਚੰਗਾ ਜੀ।
ਗਲਤੀ ਹੋ ਗਈ, ਚੱਲ।
ਚੱਲ।
ਜਨਾਬ ਜਿੰਨਾ ਕਟਾਪਾ ਇਹਨਾਂ ਨੇ ਚੜਾਇਆ ਤੁਹਾਨੂੰ ਤਾਂ ਇਹਨਾਂ ਨੇ ਮੰਨ ਜਾਣਾ ਚਾਹੀਦਾ ਸੀ।
ਉਹ ਯਾਰ, ਇਹ ਹੈਗੇ ਦੇਸੀ ਬੰਦੇ, ਇਹਨਾਂ ਨਾਲ ਕਿੱਥੇ ਜਾਣ ਵਾਲੀ ਆ ਉਹ? ਉਹ ਕਾਲਜ 'ਚ ਪੜ੍ਹਨ ਵਾਲੀ ਆ, ਕਿਤੇ ਮੁੰਡੇ ਨਾਲ ਗਈ ਐ। ਇਹਨਾਂ ਨੂੰ ਤਾਂ ਉਹ ਫਸਾ ਗਈ।
ਇਹ ਪੇਂਡੂਆਂ ਨਾਲ ਕੌਣ ਭੁੱਕੀ ਖਾਣ ਦਾ ਸਾਰਾ ਪਿੰਡ ਨੇ। ਜਨਾਬ ਆਪਾਂ ਐਂ ਕਰਦੇ ਆ, ਹੁਣ ਆਪਾਂ ਚੱਲਦੇ ਆ ਕਾਲਜ 'ਚ, ਮਾੜਾ ਜਿਹਾ ਪੁੱਛ ਪੜਤਾਲ ਕਰਦੇ ਆ ਤੇ ਉੱਥੇ ਹੀ ਆਪਾਂ ਨੂੰ ਪੂਰੀ ਸੂਹ ਲੈ ਕੇ ਤੇ ਪਤਾ ਲੱਗੂ ਜੂ ਆਪਾਂ ਨੂੰ।
ਚੱਲ ਫਿਰ।
ਉਹ ਤਾਂ ਮੋਤਬਾਰ ਬੰਦੇ ਆ ਗਏ, ਉਹਨਾਂ ਨੇ ਦੱਸ।
ਲੈ ਵੀ ਭਗਵਾਨ ਨੇ ਆਪਣੇ ਵਿਆਹ ਨੂੰ ਹੋ ਗਿਆ ਅੱਜ 4-5 ਦਿਨ, ਤੇ ਮੈਂ ਤੈਨੂੰ ਦੋ ਚਾਰ ਗੱਲਾਂ ਦੱਸਦਾ ਤੇ ਉਹ ਗੱਲਾਂ ਤੂੰ ਪੱਲੇ ਬੰਨ ਲਈ।
ਹਾਂਜੀ।
ਇੱਕ ਤਾਂ ਇਹ ਆਪਣਾ ਗੁਆਂਢ ਹੈਗਾ ਚੰਦਰਾ ਜਿਹਾ, ਇੱਥੇ ਮੇਰੇ ਸਾਲੇ ਚੁਗਲਖੋਰ ਲੋਕ ਨੇ ਤੇ ਬੁੜੀਆਂ ਵੀ ਦੋ ਤਿੰਨ ਬਾਹਲੀਆਂ ਅੱਗ ਲੱਗਣੀਆਂ ਨੇ। ਇੱਕ ਤਾਂ ਉਹਨਾਂ ਦੀ ਗੱਲ ਦਾ ਯਕੀਨ ਭੋਰਾ ਨਹੀਂ ਕਰਨਾ।
ਠੀਕ ਹੈ ਜੀ। ਕਿਉਂ, ਝੂਠ ਬੋਲਦੀਆਂ ਨੇ?
ਝੂਠ ਕੀ, ਉਹਨਾਂ ਤਾਂ ਇਹ ਨਹੀਂ ਪਤਾ ਮੇਰੇ ਸਾਲੇ ਦੀਆਂ ਕਿਹੜੀ ਬੱਤੀ ਸਿੱਟ ਜਾਣਾ, ਆਪਣੇ ਘਰੇ ਅੱਗ ਲਾ ਦੇਣਾ।
ਅੱਛਾ।
ਹਾਂ।
ਕੋਈ ਨਹੀਂ ਜੀ।
ਤੇ ਇੱਕ ਇਹ ਹੈ, ਹੁਣ ਦੇਖ ਆਹ ਪਿਆ ਆਪਣਾ ਘਰ-ਬਾਰ, ਇਹ ਸਾਂਭਣਾ ਤੂੰ ਹੁਣ, ਤੂੰ ਇਸ ਘਰ ਦੀ ਹੈਗੀ ਆ ਮਾਲਕ ਤੇ ਮੈਂ ਤੇਰਾ ਰਾਜਾ ਤੇ ਤੂੰ ਮੇਰੀ ਰਾਣੀ, ਤੇ ਦੋਨੇ ਮਿਲ ਕੇ ਸ਼ੁਰੂ ਕਰਾਂਗੇ ਨਵੀਂ ਕਹਾਣੀ।
ਠੀਕ ਹੈ। ਠੀਕ ਹੈ। ਠੀਕ ਹੈ ਜੀ।
ਤੇ ਤੂੰ ਕਿਸੇ ਦੀ ਗੱਲ ਪਿੱਛੇ ਨਹੀਂ ਲੱਗਣਾ। ਦੇਖ ਮੇਰੇ ਵਾਲੀ ਭੂਆ ਨੇ ਤੇਰੇ ਵਾਸਤੇ ਕਿੰਨਾ ਵਧੀਆ ਵਰ ਲੱਭ ਕੇ ਦਿੱਤਾ ਹਨਾ।
ਹਾਂਜੀ, ਇਹ ਤਾਂ ਹੈ।
ਤੇ ਸੁੱਖ ਸਾਂਦ ਰਹੇ ਆਪਣੇ ਘਰੇ, ਬਸ ਕਿਸੇ ਨੂੰ ਮੇਰੇ ਸਾਲੇ ਨੂੰ ਗਲਤ ਬੰਦੇ ਨੂੰ ਇੱਥੇ ਨੇੜੇ ਫਰਕਣ ਨਹੀਂ ਦੇਣਾ।
ਠੀਕ ਹੈ ਜੀ।
ਠੀਕ ਹੈ? ਤੇ ਗੱਲ ਇੱਕ ਇਹ ਹੈ ਵੀ ਮੇਰੇ ਛੋਟੇ ਹੁੰਦੇ ਦੇ ਮਾਂ ਪਿਓ ਚਲਾਣਾ ਕਰਕੇ ਸੀਗੇ, ਤੇ ਮੈਂ ਤਾਂ ਇਕੱਲਾ ਹੀ ਪਲਿਆ।
ਠੀਕ।
ਦੋ ਆਪਣੇ ਬੇਲੀ ਨੇ ਬਸ ਇਕੱਲੇ, ਉਹ ਕਦੇ ਕਦੇ ਗੇੜਾ ਮਾਰਦੇ ਨੇ, ਹੋਰ ਕਿਸੇ ਦਾ ਭੋਰਾ ਵਸਾਹ ਨਹੀਂ ਕਰਨਾ।
ਠੀਕ ਹੈ ਜੀ।
ਹੈਂ?
ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਓ। ਤੁਹਾਨੂੰ ਪਤਾ ਮੇਰਾ ਵੀ ਨਿੱਕੀ ਹੁੰਦੀ ਦਾ ਬਾਪੂ ਛੱਡ ਕੇ ਚਲਾ ਗਿਆ ਸੀ। ਤੇ ਮੈਨੂੰ ਵੀ ਬੇਬੇ ਨੇ ਕੱਲੀ ਨੇ ਪਾਲਿਆ ਗਾ।
ਹਾਂ।
ਹੁਣ ਤੁਹਾਨੂੰ ਪਤਾ, ਨਾਲੇ ਹੁਣ ਤੁਸੀਂ ਇਕੱਲੇ ਨਹੀਂ ਹੈਗੇ, ਹੁਣ ਤਾਂ ਸੁੱਖ ਨਾਲ ਆਪਣਾ ਟੱਬਰ ਹੈਗਾ, ਮੈਂ ਜੋ ਆ ਗਈ ਹਾਂ।
ਹਾਂ। ਹਾਂ।
ਤੇ ਘਰ ਦੀ ਟੈਨਸ਼ਨ ਨਾ ਲਓ, ਮੈਂ ਸਾਰੀ ਕਬੀਲਦਾਰੀ ਸਾਂਭ ਲੂੰਗੀ।
ਬਸ ਆਪਾਂ ਰਲ ਮਿਲ ਕੇ ਨਾ ਤੇ ਵਧੀਆ ਜ਼ਿੰਦਗੀ ਬਤੀਤ ਕਰਨੀ ਆ ਆਪਾਂ।
ਹਾਂਜੀ।
ਤਾਇਆ, ਤੁਹਾਡੀ ਬਲਦ ਗੱਡੀ ਲੈ ਕੇ ਜਾਣੀ ਸੀ।
ਓਏ ਕੰਜਰਾ, ਤੂੰ ਮਹੀਨਾ ਕੁ ਤਾਂ ਨਾ ਮੈਨੂੰ ਤਾਇਆ ਆਖਿਆ ਕਰ, ਚਾਚਾ ਕਹਿ ਦਿਆ ਕਰ।
ਉਹ ਕੋਈ ਨਹੀਂ, ਰਹੇਗਾ ਤੂੰ ਤਾਇਆ ਹੀ।
ਚੱਲ ਕੋਈ ਨਹੀਂ, ਆ ਲੈ ਜਾ, ਪਰਲੇ ਖੂੰਜੇ 'ਚ ਖੜੀ ਐ।
ਲੈ, ਜਦੋਂ ਤੁਸੀਂ ਤਾਇਆ ਲੱਗਦੇ ਹੋ ਤਾਂ ਚਾਚਾ ਕਿਵੇਂ ਕਹਿ ਦੂਗਾ ਤੁਹਾਨੂੰ?
ਉਹ ਫੀਲਿੰਗ ਜੀ ਨਹੀਂ ਆਉਂਦੀ ਨਾ ਉਵੇਂ, ਫਿਰ ਕਈ ਵਾਰ ਐ ਜੇ ਹੋ ਜਾਂਦਾ ਵੀ ਯਾਰ ਤਾਇਆ ਤਾਇਆ ਜਾਂ ਕਹਿੰਦਾ। ਉਹ ਪਹਿਲਾਂ ਮੈਨੂੰ ਮੇਰੇ ਸਾਲਿਆ ਜਵਾਕ ਜੇ ਸਾਡੇ ਵਿਹੜੇ ਦੇ ਕਹਿੰਦੇ ਰਹੇ ਨੇ।
ਅੱਛਾ।
ਹੁਣ ਸੁੱਖ ਨਾਲ ਵਿਆਹ ਹੋ ਗਿਆ, ਰੰਗ ਲੱਗੇ ਆ ਹੁਣ ਹੈ, ਤਾਂ ਕਰਕੇ ਹੱਸਦਾ ਕਹਿ ਦੇਣਾ ਮੈਂ ਭਤੀਜਾ ਆਪਣਾ ਇਹ।
ਚਲੋ ਕੋਈ ਚਲੋ ਕੋਈ ਗੱਲ ਨਹੀਂ।
ਹਾਂ, ਆਪਣੇ ਸਕਿਆਂ ਚੋਂ ਹੀ ਆ ਜਵਾਕ ਇਹ।
ਮੈਂ ਚਾਹ ਬਣਾ ਕੇ ਲੈ ਕੇ ਆਵਾਂ ਤੁਹਾਡੇ ਵਾਸਤੇ?
ਹਾਂ, ਚਾਹ ਬਣਾ ਲਿਆ ਐ ਕਰ, ਚਾਹ ਬਣਾ ਕਰੜੀ ਜੀ, ਨੈਣ ਦੀ ਅੱਖ ਵਰਗੀ।
ਨੈਣ ਦੀ ਅੱਖ ਕਦੋਂ ਦੇਖ ਲਈ ਤੁਸੀਂ?
ਉਹ ਬਸ ਵਿਆਹ ਸ਼ਾਦੀਆਂ 'ਚ ਕਹਿੰਦੇ ਹੁੰਦੇ ਨੇ ਸਿਆਣੇ, ਉਹੀ ਚਲਾਈ ਜਾਂਦੇ ਆ ਫਿਰ ਗੱਡਾ ਆਪਾਂ।
ਅੱਛਾ ਠੀਕ ਹੈ, ਮੈਂ ਚਾਹ ਕਰਕੇ ਲੈ।
ਹਾਂ, ਬਣਾ ਕੇ ਲਿਆ ਚਾਹ।
ਠੀਕ ਹੈ।
ਲੈ ਵੀ ਮਿੱਤਰਾ, ਬਣ ਗਈ ਗੱਲ। ਕਰਦਾ ਛੜੇ ਦਾ ਵਿਹੜਾ ਧੰਨ ਧੰਨ ਨੀ, ਛੜੇ ਨੂੰ ਪਟੋਲੇ ਦੀ ਧਿਆ ਗਈ ਰੰਨ ਨੀ। ਲੈ ਮਿੱਤਰਾ, ਹੁਣ ਨਾ ਆਪਣੇ ਰੱਬ ਯਾਦ ਨਹੀਂ ਆ, ਜਿਹੜੇ ਜੱਸੇ ਜੁੱਸੇ ਵਰਗੇ ਬੱਬੂ ਬੱਬੂ ਵਰਗੇ ਤਾਂ ਪੈਰਾਂ 'ਚ ਹੀ ਰੋਲ ਦਿਆਂਗੇ। ਚੱਲ ਉਹ ਮਣਾ ਪੈ ਜਾ ਕਰਾਂ ਲੰਮੀਆਂ ਤਾਣ ਕੇ।
ਪਿਆਰੋ, ਆਪਾਂ ਚਾਹ ਤੱਕ ਨਾ ਕਰੜੀ ਜੀ ਪੀ ਲਈ। ਹੁਣ ਮੈਂ ਉਹਨਾਂ ਦੀ ਸਲਾਮੀ ਦੇ ਆਵਾਂ, ਉਹ ਮੁੰਡੇ ਦਾ ਵਿਆਹ ਹੋ ਗਿਆ ਨਾ।
ਕਿਹੜੇ ਮੁੰਡੇ ਦਾ ਵਿਆਹ ਹੋ ਗਿਆ ਬੇਬੇ?
ਉਹ ਜਿਹੜਾ ਇੱਥੇ ਉਹਦੇ ਪੁਲਿਸ ਵਾਲਾ ਨਾਲ ਨਹੀਂ ਫਿਰਦਾ ਸੀ, ਚਾਦਰੇ ਜਿਹੇ ਵਾਲਾ, ਜੱਗੀ ਜੱਗੀ ਕਹਿੰਦੇ ਸੀ ਜਿਹਨੂੰ। ਇੱਥੇ ਆਪਣੇ ਕੁੱਟਿਆ ਵੀ ਵਾਲਾ ਸੀ ਉਹ।
ਅੱਛਾ। ਉਹਦਾ ਵਿਆਹ ਹੋ ਗਿਆ?
ਹੋਰ, ਉਹਦਾ ਵਿਆਹ ਹੋ ਗਿਆ, ਉਹਦੀ ਭੂਆ ਨੇ ਕਰਾਤਾ ਸਾਕ ਤੇ ਉੱਥੇ ਹੀ ਵਿਆਹ ਤਾ, ਤੇ ਹੁਣ ਉਹ ਬਹੂ ਆਈ ਹੈ। ਨਹੀਂ ਤਾਂ ਮੈਂ ਕਿਹਾ ਆਪਣੇ ਨਾਲ ਉਹਦੇ ਨਾਲ ਗੁੱਸੇ ਗਿੱਲੀ ਆ ਵੀ ਮੈਂ ਪੁਲਿਸ ਵਾਲਿਆਂ ਨੂੰ ਮੇਰੇ ਤੇ ਰਪਟ ਲਿਖਿਆ ਤੀ।
ਹਾਂ।
ਤੇ ਮੈਂ ਉਹ ਚੱਲ ਵਿਆਹ ਹੋਇਆ, ਮੈਂ ਕਿਹਾ ਨਾ ਤਾਂ ਉਹਨਾਂ ਦਾ ਗੁੱਸਾ ਗਿੱਲਾ ਦੂਰ ਕਰਿਆ ਮੈਂ, ਨਾ ਮੈਂ ਸਲਾਮੀ ਦਿਆਂ ਮੈਂ। ਮੇਰੇ ਕੋਲ ਟੁੱਟੇ ਨਹੀਂ ਸੀ, 500 ਦਾ ਹੈ। ਉਹ ਚੱਲ 500 ਇਕੱਠੇ ਦੇ ਆਉਂਦੀ, ਨਹੀਂ ਤਾਂ ਮੈਨੂੰ ਐਸੀ ਵੀ 2-200 ਦੇ ਆਉਂਦੀ ਚੱਲ।
ਚੱਲ ਕਹਿ ਕੇ ਦੇ ਦੀ ਬੇਬੇ, ਕਹਿ 2-200 ਭਾਈ ਦੋਨਾਂ ਦਾ।
ਹੋਰ, ਨਹੀਂ ਤਾਂ 100 ਬਚ ਰਹਿੰਦਾ ਹੁਣ ਫਿਰ ਦੇਣੀ ਪਊਗਾ।
ਚੱਲ ਕੋਈ ਨਾ। ਚੱਲ ਕੋਈ ਨਾ ਬੇਬੇ।
ਨਹੀਂ ਤਾਂ 400 ਹੀ ਬਣਦਾ ਸੀ।
ਹਾਂ।
ਤੇ ਹੁਣ 100 ਰੁਪਈਆ ਫਿਰ ਦੇਣੀ, ਚੱਲ ਕੋਈ ਨਾ ਦੇ ਆਉਂਦੀ।
ਚੱਲ ਕੋਈ ਨਾ ਦੇ ਆ।
ਮੈਂ ਗੁੱਸਾ ਗਿੱਲਾ ਕਹਿ ਦੂੰ ਭਾਈ ਮਾਫ ਕਰ ਦਿਓ ਜਿਹੜਾ ਕੋਈ ਕੁਛ ਹੋ ਗਿਆ ਹੈ ਨਾ, ਉਹਨਾਂ ਨੇ ਤਾਂ ਜਿਹੜੀ ਕਰਨੀ ਸੀ ਕਰਤੀ ਆਪਣੇ ਨਾਲ। ਚੱਲ ਚੰਗਾ ਪੁੱਤ, ਫਿਰ ਤੂੰ ਆਰਾਮ ਕਰ ਲਈ ਚੰਗਾ।
ਚੰਗਾ ਬੇਬੇ।
ਹਾਂ, ਮੈਨੂੰ ਲੱਗ ਹੀ ਜਾਊ ਟਾਈਮ, ਦੂਰ ਆ ਉਹਨਾਂ ਦਾ ਘਰ ਵਾਹਵਾ।
ਇੱਕ ਟਾਈਮ ਲੱਗ ਜੂ ਵੀ ਟਾਈਮ ਨੂੰ ਦੱਸ ਵੀ ਗਾਹਾਂ ਪਾਸੇ ਪਿੰਡ ਜਾਣਾ। ਹਾਂ, ਪਿੰਡ 'ਚ ਤਾਂ ਸਲਾਮੀ ਦੇ ਕੇ ਆਉਣੀ ਆ। ਬੇਬੇ ਨੂੰ ਵੀ ਬਸ ਬਹਾਨੇ ਚਾਹੀਦੇ ਹੁੰਦੇ ਆ ਘਰੋਂ ਟਲਣ ਦੇ, ਕੰਮ ਦੇ ਹੱਥ ਤਾਂ ਲਾ ਕੇ ਨੀ ਰਾਜੀ ਕਿਸੇ ਦੇ।
ਰਿੰਕੂ, ਬੇਬੇ, ਉਹ ਕਈ ਵਾਰ ਕੱਲੀ ਨਾ ਹੋਵੇ ਵਿਚਾਰੀ।
ਹਾਂ ਬਾਈ।
ਮੈਂ ਕਹਿੰਦਾ ਸੀ ਭਾਬੀ, ਰੋਟੀ ਨਹੀਂ ਫੜਾ ਕੇ ਆਇਆ ਰਿੰਕੂ ਅੱਜ?
ਕਿਹਦੀ ਰੋਟੀ ਫੜਾ ਕੇ ਆਉਣੀ ਸੀ? ਕਾਹਤੋਂ ਫੜਾ ਕੇ ਆਉਣੀ ਸੀ?
ਮੇਰੀ ਰੋਜ਼ ਰੋਟੀ ਇੱਧਰੋਂ ਹੀ ਜਾਂਦੀ ਆ, ਤੁਸੀਂ ਤਾਂ ਫੜਾ ਕੇ ਆਉਂਦੇ ਹੋ।
ਭਾਈ ਅਸੀਂ ਠੇਕਾ ਨਹੀਂ ਲੈਤਾ, ਜਿਹੜੀਆਂ ਤੂੰ ਪਹਿਲਾਂ ਫੜਾਤੀਆਂ ਫੜਾਤੀਆਂ, ਹੁਣ ਨਹੀਂ ਮਿਲਦੀਆਂ ਰੋਟੀਆਂ ਰੂਟੀਆਂ। ਆਪਦੇ ਵਾਲੀ ਤਾਂ ਤੂੰ ਭਜਾ ਤਿਰਸਾ ਕੇ, ਹੁਣ ਰੋਟੀਆਂ ਨੂੰ ਸਾਡੇ ਬੇਦ ਲੱਗ ਰਿਹਾਗਾ।
ਉਹ ਤਾਂ ਬੇਬੇ ਤਾਂ ਕਹਿੰਦੀ ਸੀ ਬਾਹਲੀ ਸਿਆਣੀ ਆ, ਬਾਹਲੀ ਨਰਮ ਆ, ਤੂੰ ਤਾਂ ਭਾਈ ਚਾਰੇ ਪੈਰ ਚੱਕ ਕੇ ਪੈ ਗਈ।
ਭਾਈ ਆਪਦੇ ਘਰ ਦੀਆਂ ਰੋਟੀਆਂ ਮੈਂ ਪਕਾ ਦਿੰਨੀ ਆ, ਆ ਹੁਣ ਦੂਜਿਆਂ ਦਾ ਉੱਲੀ ਪੁੱਲੀ ਦਾ ਮੈਂ ਠੇਕਾ ਨਹੀਂ ਲੈ ਰੱਖਿਆ।
ਮੈਨੂੰ ਇੱਕ ਗੱਲ ਦੱਸ ਭਾਈ, ਜਦੋਂ ਤੂੰ ਆਈ ਨਹੀਂ ਸੀ ਤੇ ਉਹ ਬਾਗੀ ਸੀ ਉਹਦੀ ਪਹਿਲਾਂ ਵਾਲੀ ਬਹੂ, ਮੇਰੀ ਬਹੂ ਤਾਂ 2 ਮਹੀਨੇ ਖਾਂਦਾ ਰਿਹਾ ਤੇ ਬੇਬੇ ਉੱਥੇ ਗਈ ਹੋਈ ਸੀ ਤੁਹਾਡੇ ਕੰਨੀ।
ਫਿਰ ਭਾਈ ਇਹ ਬੜੀ ਪਹਿਲਾਂ ਵਾਲੀ ਨਾਲ ਹੋਊਗੀ, ਮੇਰੇ ਨਾਲ ਨਹੀਂ ਹੈਗੀ। ਜਿਹੜੀਆਂ ਬਾਗੀਆਂ ਹੁਣ ਮਰੀਆਂ ਮੁੱਕਰੀਆਂ ਦੇ ਕੀ ਦਾਰੂ ਆ ਇੱਥੇ?
ਉਹ ਰੋਟੀ ਦਾ ਕੀ ਹੁੰਦਾ ਭਾਈ, ਅੱਜ ਤਾਂ ਦੇ ਦੋ, ਮੈਂ ਕੱਲ ਤੋਂ ਆਪਦਾ ਕਰ ਲੂੰ।
ਭਾਈ ਸਾਥੋਂ ਨਹੀਂ ਪੱਕਦੇ ਮਨ, ਤੈਨੂੰ ਇੱਕ ਵਾਰੀ ਕਹਿ ਤਾ ਨਾ, ਐਵੇਂ ਮੈਥੋਂ ਬਾਹਲਾ ਬਲਵਾਈ ਜੇ ਨਾ ਜਾ, ਮੇਰੇ ਤੇ ਇਹੀ ਬਥੇਰਾ ਸਿਰ ਦੁਖਣ ਲਾ ਆਂਦੇ ਨੇਗੇ।
ਖਵਾਏਂਗੀ ਪੂੜੇ ਇਹਨਾਂ ਨੂੰ ਵੀ ਤੂੰ।
ਭਾਈ ਵੱਧ ਘੱਟ ਨਾ ਬੋਲ।
ਉਹ ਵੱਧ ਘੱਟ ਨਹੀਂ ਭਾਈ, ਮੈਂ ਤਾਂ ਇਹ ਗੱਲ ਕਹਿਣਾ।
ਨਾ ਤੇਰਾ ਕੀ ਮਤਲਬ ਬਣਦਾ ਖਵਾਏਂਗੀ ਪੂੜੇ ਇਹਨਾਂ ਨੂੰ? ਨਾਲੇ ਹੋਰ ਤੈਂ ਟਿੰਡੀਆਂ ਲੈਣੀਆਂ ਨੇ।
ਉਹ ਭਾਈ ਮੈਂ ਵੀ ਤੇਰਾ ਜੇਠ ਆ।
ਨਾ ਭਾਈ ਜੇਠ ਹੋਏਗਾ ਬਸ ਆਪਦੇ ਘਰੇ ਹੋਏਗਾ, ਬਥੇਰੀਆਂ ਖਵਾਤੀਆਂ ਤੂੰ ਪਹਿਲਾਂ।
ਘਰੇ ਕਿਹਦਾ ਬਣੂਗਾ ਮੈਂ? ਮੇਰਾ ਤਾਂ ਚੁੱਲ੍ਹਾ ਠੰਡਾ ਹੋ ਗਿਆ ਜਾਂ ਤੂੰ ਆਈ ਆ ਘਰੇ।
ਚੁੱਲ੍ਹਾ ਠੰਡਾ ਆਪ ਹੀ ਕੀਤਾ, ਨਾ ਭਜਾਉਂਦਾ ਆਪਦੇ ਵਾਲੀ ਨੂੰ ਰਸਾ ਕੇ। ਉਹ ਤਾਂ ਤੀਵੀਆਂ ਦੀ ਗੱਲ ਨਹੀਂ ਸੁਣਦੇ ਹੈਗੇ।
ਉਹ ਤੀਵੀਆਂ ਦੀ ਸੁਣਦੇ ਸੀ, ਇੱਕ ਹੋਰ ਆਈ ਸੀ ਨਾ, ਆਪ ਭੱਜ ਗਈ ਨਾ ਮੇਰੇ ਵਾਲੀ ਨੂੰ ਲੈ ਗਈ।
ਫਿਰ ਭਾਈ ਆਪਦੇ ਚ ਵੀ ਕੋਈ ਘਾਟਾਂ ਹੋਣਗੀਆਂ, ਐਵੇਂ ਤਾਂ ਨਹੀਂ ਕੋਈ ਆਂਦੀ ਉਹ ਤਾਂ ਫਿਰ ਫੈਂ ਫੈਂ ਕਰਦੇ, ਅਗਲੀਆਂ ਨੇ ਜਾਣਾ ਹੀ ਆ।
ਉਹ ਭਾਈ ਤੂੰ ਸਿਰੇ ਨਾ ਜਾ, ਦੋ ਰੋਟੀਆਂ ਲਿਆ ਦੇ ਮੈਨੂੰ, ਮੈਨੂੰ ਭੁੱਖ ਲੱਗੀ ਪਈ ਆ।
ਭਾਈ ਨਾ ਇੱਕ ਮੇਰੇ ਨਾਲ ਦੋ ਰੋਟੀਆਂ ਕੁੱਤੇ ਨੂੰ ਪਾਉਣੀਆਂ ਮਨਜ਼ੂਰ ਆ, ਮੈਂ ਨਹੀਂ ਦਿੰਦੀ ਰੋਟੀਆਂ ਰੂਟੀਆਂ।
ਕੋਈ ਨਾ, ਆ ਜਾਣ ਦੇ ਰਿੰਕੂ ਨੂੰ, ਕਰਦਾ ਗੱਲ ਤੇਰੀ ਤਾਂ ਲਾਹੂੰਗਾ ਉਹ ਤੋਂ ਤੌੜੀ।
ਆ ਜੇ ਰਿੰਕੂ, ਆ ਜੇ ਰਿੰਕੂ, ਕਿ ਡੀਸੀ ਲੱਗੇ ਮੇਰੇ ਤੇ? ਠੇਕਾ ਨੀ ਲੈਤਾ ਮੈਂ ਸਾਰੇ ਪਿੰਡ ਦੀਆਂ ਰੋਟੀਆਂ ਦਾ।
ਕੋਈ ਨਾ, ਤੇਰੇ ਹੱਥੋਂ ਹੀ ਖਾਊਂਗਾ, ਆ ਜਾਣ ਦੇ ਮੇਰੇ ਭਾਈ ਨੂੰ।
ਕੋਈ ਨਾ ਫਿਰ ਦੇਖੀ ਜਾਊਗੀ, ਮੇਰੇ ਹੱਥ ਦੀਆਂ ਖਾ ਕੇ ਡਕਾਰ ਲਈ ਚੰਗਾ।
ਹਾਂ।
ਹਾਂ ਬਾਈ ਜਾ ਬਾਈ ਜਾ, ਹੁਣ ਨਾ ਸਾਡੇ ਬਾਹਰ ਜਾ ਖੜਕਾਈ।
ਉਹ ਆ ਗਿਆ, ਉਹ ਆ ਗਿਆ, ਉਹ ਆਉਂਦਾ ਬਾਹਰ ਕੇ, ਲੈ ਹੁਣ ਫੈਸਲਾ ਕਰਕੇ ਹੀ ਜਾਊਂਗਾ।
ਕੋਈ ਨਹੀਂ, ਆ ਜਾਣ ਦੇ, ਕਰ ਲੈ ਫੈਸਲਾ ਕਿਹੜਾ ਕਰਨਾ।
ਹਾਂ, ਆ ਭਾਈ ਰਿੰਕੂ, ਆ ਜਾ ਭਾਈ, ਤੂੰ ਆ ਗਿਆ।
ਕੀ ਹੋ ਗਿਆ?
ਬਾਈ ਰੋਟੀ ਨਹੀਂ ਦਿੰਦੀ ਯਾਰ, ਕਹਿੰਦੀ ਮੈਂ ਠੇਕਾ ਲੈਤਾ, ਸੌ ਕੁਛ ਬੋਲੀ, ਬਣਾ ਰੇ ਲੈਂਦੀ ਮੇਰੇ ਸਾਹਮਣੇ।
ਉਹ ਪਿਆਰੋ ਇਹਦੀਆਂ ਫੜਾ ਦਿਆ ਕਰਨਾ ਚਾਰ ਰੋਟੀਆਂ।
ਭਾਈ ਮੈਥੋਂ ਤਾਂ ਪੱਕਦੇ ਨਹੀਂ ਕਿਸੇ ਦੇ ਮਨ, ਇੰਨੀ ਗਰਮੀ ਆਪਦੀਆਂ ਰੋਟੀਆਂ ਮਸਾਂ ਪਕਾਉਣੇ ਆ।
ਉਹ ਕੱਲ ਨੂੰ ਤੂੰ ਕਹੇਂਗੀ ਸਾਥੋਂ ਸੋਡੀਆਂ ਵੀ ਨਹੀਂ ਪੱਕਦੀਆਂ।
ਕਹਿ ਵੀ ਸਕਦੀ ਆ, ਹਜੇ ਤੈਨੂੰ ਮਿਲਦੀਆਂ ਨੇ ਨਾ, ਤੂੰ ਚੁੱਪ ਰਹਿ।
ਉਹ ਜਦੋਂ ਦੂਜੀ ਰੁੱਸ ਕੇ ਗਈ ਹੋਈ ਸੀ, ਇਹਨਾਂ ਨੇ ਮੈਨੂੰ 2 ਮਹੀਨੇ ਰੋਟੀਆਂ ਖਵਾਈਆਂ, ਬੇਬੇ ਵੀ ਨਹੀਂ ਸੀ ਘਰੇ ਉਦੋਂ।
ਫਿਰ ਭਾਈ ਦੂਜੀ ਨਾਲ ਬੜੀਆਂ ਸੜੀਆਂ ਹੋਣਗੀਆਂ, ਉਹਦੀਆਂ ਬੜੀਆਂ ਸੜੀਆਂ ਹੁਣ ਮੈਂ ਤਾਂ ਨਹੀਂ ਲਾਉਣੀਆਂ।
ਉਹ ਤਰਲੇ ਜੇ ਕਰੀ ਜਾਂਦਾ ਯਾਰ, ਉਹ ਡਾਂਗ ਚੱਕ ਲਿਆ ਯਾਰ, ਤੂੰ ਤਾਂ ਤਰਲੇ ਜੇ ਕਰਦਾ।
ਨਾ ਤੂੰ ਕੀ ਉਂਗਲਾਂ ਲਾਉਣਾ ਵੇ, ਤਰਲੇ ਜੇ ਕਰਦਾ ਨਾਲੇ ਹੋਰ।
ਉਹ ਭਰਾਵਾ ਤੂੰ ਚੁੱਪ ਕਰ ਜਾ, ਤੂੰ ਸਾਨੂੰ ਲੜਾਉਣਾ ਹੈਗਾ। ਹੁਣ ਕੋਈ ਨਾ, ਮੈਂ ਕਹਿ ਦੂੰ ਇਹਨੂੰ, ਆਪੇ ਬਣਾ ਦੂੰ, ਮੈਂ ਲੈ ਆਊਂ ਉਧਰ ਰੋਟੀਆਂ ਤੇਰੀਆਂ।
ਉਹ ਫਿਰ ਐਂ ਨਹੀਂ ਰੋਟੀ ਦਿੰਦੀ ਆਪਾਂ ਨੂੰ ਇਹ, ਤੇ ਇਹ ਮੇਥੋਂ ਲਿਖਾ ਕੇ ਲੈ ਲੈ ਛੋਟੇ ਭਾਈ।
ਉਹ ਯਾਰ ਤੂੰ ਗਰਮ ਨਾ ਹੋ, ਮੈਂ ਇਹ ਤੋਂ ਕਹਿ ਕੇ ਰੋਟੀਆਂ ਆਪੇ ਤੇਰੀਆਂ ਲੈ
ਹਲੇ
ਤੂੰ ਲਾ ਲਾ ਫਿਰ ਮੈਂ ਇੱਕ ਦੇਖਦਾ ਇਹਨੂੰ ਯਾਰ, ਤੂੰ ਲਾ
ਆਊਂਗਾ।
ਮੈਂ ਤਾਂ ਲਾਉਂਦੀ ਨਹੀਂ ਹੈਗੀ, ਹਲੇ ਉਂਗਲਾਂ ਲਾਉਂਦਾਗਾ, ਕਰਦਾ ਕੀ ਹਾਲ ਹੈ?
ਰੋਟੀ। ਉਹ ਸਾਡੇ ਵਾਲਿਆ ਪੈ ਜਾ ਟੁੱਟ ਕੇ, ਮੈਂ ਟੱਕਰਦੀ ਇਸ ਗੱਲ ਦੇ ਮਾਰੇ ਨੇ।
ਐ ਕਿਵੇਂ ਪੈ ਜਾਊਗਾ ਇਹ ਟੁੱਟ ਕੇ? ਪੈ ਕੇ ਤਾਂ ਦੇਖੇ।
ਉਹ ਤੂੰ ਖੜ ਜਾ ਯਾਰ, ਤੂੰ ਮੇਰੀ ਗੱਲ ਸੁਣ, ਰੋਟੀ ਬਣਾਉਣੀ ਹੈ ਕਿ ਨਾ ਤੂੰ?
ਮੈਂ ਤਾਂ ਬਣਾਉਂਦੀ ਨਹੀਂ ਹੈਗੀ, ਤੁਸੀਂ ਆਉਣੇ ਹੋ ਕਿ ਨਾ ਆਇਓ? ਇਹ ਤਾਂ ਕੰਜਰ ਦੇ ਰੰਨ ਨਹੀਂ ਕੰਨ ਨਹੀਂ ਆ ਜਾਂਦਾ ਇੱਥੇ ਮੂੰਹ ਚੱਕ ਕੇ।
ਤੂੰ ਮੇਰੀ ਗੱਲ ਸੁਣ, ਉਹ ਇਹਦਾ ਬਲੱਡ ਵਧਿਆ ਪਿਆ ਯਾਰ, ਤੇ ਆ ਜਾ ਮਾੜਾ ਜਿਹਾ ਠੰਡੀ ਹੋ ਜੂ ਇਹਨੇ।
ਓਏ ਕੀ ਬਲੱਡ,
ਤੁਰਦੇ ਬਣੋ, ਸਿਰ ਚ ਮਾਰੀ ਨਾ ਪਾਥੀ।
ਆ ਜਾ ਤੂੰ ਇੱਧਰ, ਕੋਈ ਨਾ ਮੈਂ ਸਮਝਾਉਣਾ ਇਹਨੂੰ, ਤੂੰ ਗਰਮ ਨਾ ਹੋ, ਮੈਂ ਸਮਝਾਉਣਾ।
ਤੇਰਾ ਹੀ ਬਲੱਡ ਘਟਿਆ ਪਿਆ।
ਸਮਝਾਉਣਾ ਨਾਲੇ ਹੋਰ।
ਆਈ ਕੋਈ ਨਾ ਗਈ, ਜੇ ਮੇਰੇ ਆਈ ਹੁੰਦੀ ਦੱਸ ਤਾਂ।
ਆ ਜਾ।
ਜਾਂਦੀ ਨਹੀਂ ਹੈਗੀ ਐ ਜਾਣੇ ਨਾ ਹੁਣ ਕਿੱਥੇ ਰੋਡੇ ਲੱਗੇ ਨੇ।
ਉਹ ਸਾਡੇ ਵਾਲਿਆ, ਜਦੋਂ ਮੈਂ ਤੇਰੀ ਭਰਜਾਈ ਨੂੰ ਕੁੱਟਦਾ ਹੁੰਦਾ ਸੀ ਨਾ, ਉਹ ਆ ਕਹਿੰਦੀ ਹੁੰਦੀ ਨਾ ਮਾਰ ਜ਼ਾਲਮਾਂ ਵੇ ਪਿੰਡ ਤੱਤੜੀ ਦੇ ਦੂਰ। ਹੁਣ ਮੈਨੂੰ ਐ ਦੱਸ ਤੂੰ ਕੀ ਕਹੇਂਗਾ?
ਓਏ ਕੋਈ ਨਾ ਯਾਰ, ਮੇਰੀ ਗੱਲ ਸੁਣ, 5-7 ਦਿਨ ਹੋਏ ਇਹਨੂੰ ਆਈ ਨੂੰ, ਤੈਨੂੰ ਤੂੰ ਮੇਰੇ ਗੁੱਸੇ ਨੂੰ ਨਹੀਂ ਜਾਣਦਾ। ਜੇ ਮੈਂ ਢਾਲੀ ਨਾ ਬੱਕਰੇ ਵਾਂਗੂ, ਇਹਦਾ ਤੱਕਲੇ ਵਾਂਗੂ ਸਿੱਧੀ ਕਰ ਦੂੰ ਮੈਂ।
ਛੋਟੇ ਭਾਈ ਗੁੱਸੇ ਵਾਲੀ ਤਾਂ ਕੋਈ ਗੱਲ ਨਹੀਂ, ਨਾ ਮੈਂ ਕਰਾਂ ਤੇਰਾ ਹਨਾ। ਮੇਰੀ ਇੱਕ ਗੱਲ ਸੁਣ ਲੈ, ਨਾ ਤੂੰ ਮੇਰਾ ਕਰੀ, ਪਾਥੀ ਤਾਂ ਤੇਰੇ ਨਾ ਕੇ ਕੰਨ ਕੋਲ ਦੀ ਗਈ ਆ।
ਓਏ ਮੇਰੇ ਬਣੀ ਕਾਹਨੂੰ ਮਾਰੀ ਸੀ ਉਹਨੇ, ਤੇਰੇ ਮਾਰੀ ਸੀ ਮੂਰਖਾ।
ਉਹ ਮੇਰੇ ਕਿਉਂ ਮਾਰੂ, ਮੈਂ ਤਾਂ ਵੱਡੇ ਥਾਂ ਲੱਗਦਾ ਯਾਰ।
ਰੋਟੀਆਂ ਤਾਂ ਤੂੰ ਮੰਗਦਾ ਸੀ ਜਾ ਕੇ, ਤੇਰੀ ਮਾਰੂ।
ਫਿਰ ਤੂੰ ਇੱਥੇ ਆਉਂਦਾ ਸੀ, ਮੋਢੇ ਨਾਲ ਮੋਢਾ ਲਾ ਕੇ ਬਹਿ ਜਾਂਦਾ ਸੀ ਮੇਰੀ ਬਹੂ ਦੇ, ਖਾ ਕੇ ਰੋਟੀ ਜਾਂਦਾ ਸੀ। ਮੈਂ ਤਾਂ ਕਿਤੇ ਕੁਝ ਆਖਿਆ ਨਹੀਂ, ਤੂੰ ਮੈਨੂੰ ਤਾਂ ਰੋਟੀਆਂ ਨਹੀਂ ਖਵਾ ਸਕਦਾ ਓਏ।
ਓ ਯਾਰ ਉਹ ਤਾਂ ਭਰਜਾਈ ਵਿਚਾਰੀ ਦੇਵੀ ਹੈ, ਦੇਵੀ ਇੰਨੀ ਨਰਮ ਹੈ। ਇਹ ਮੇਰੀ ਗੱਲ ਸੁਣ, ਇਹ ਜੇ ਅੱਜ ਆਪਾਂ ਇਹਨੂੰ ਲੜਦੇ ਕਰਦੇ ਆ ਤਾਂ ਆਂਢ ਗੁਆਂਢ ਵੀ ਆਖੂ ਮੇਰੇ ਸਾਲੇ ਇਹ ਮਾੜੇ ਨੇ, ਵੀ ਹੁਣ ਆਹ ਜਿਹੜੀ ਨਵੀਂ ਵਿਆਹ ਕੇ ਲਿਆਇਆ ਇਹਨੂੰ ਕੁੱਟੀ ਜਾਂਦੇ ਨੇਗੇ। ਹੈਂ, ਆਪਾਂ ਹੌਲੀ ਹੌਲੀ ਹਿਸਾਬ 'ਚ ਕਰ ਲੂ ਮੈਂ, ਤੂੰ ਜਾਣਦਾ ਨਹੀਂ ਮੈਨੂੰ ਯਾਰ।
ਓ ਬਾਈ
ਤੇ ਪਹਿਲਾਂ ਵਾਲੀ ਨੇ ਦੇਖ ਮੈਂ ਭਜਾਤੀ ਨਾ।
ਤੂੰ ਮੇਰੀ ਗੱਲ ਸੁਣ, ਮੈਂ ਨਾ ਰੋਟੀ ਤਾਂ ਆਪ ਪਕਾ ਲਿਆ ਕਰ, ਪਰ ਉਹ ਬਾਕੇ ਜਿਹੇ 'ਚ ਜਦੋਂ ਹੁੰਦਾ ਮੈਨੂੰ ਕੁੱਟਿਆ ਨਾ, ਮੈਂ ਤੂੰ ਪੈਰਾਂ ਭਾਰ ਨਹੀਂ ਬੈਠੀ ਦਾ ਤਾਂ ਪੰਗਾ, ਨਹੀਂ ਤਾਂ ਦੋ ਮੈਂ ਰੋਟੀਆਂ ਖਾਨਾ ਆਪਦੀਆਂ ਪਕਾ ਲਿਆ ਕਰੂ, ਖਾ ਲਿਆ ਕਰੂ ਭਰਾਵਾ, ਜਦੋਂ ਤੇਰੀ ਘਰੇ ਚੱਲਦੀ ਨਹੀਂ ਹੈਗੀ।
ਉਹ ਬਾਈ ਤੂੰ ਰੋਣਾ ਯਾਰ, ਤੂੰ ਬਾਈ ਮੇਰਾ ਵੀ ਮਨ ਨਾ ਖਰਾਬ ਕਰ ਦੇਣਾ ਯਾਰ। ਫੇਰ ਕੀ ਹੋ ਗਿਆ, ਐਂ ਪੁਲਿਸ ਵਾਲੇ ਦਾ ਮਾੜਾ ਮੋਟਾ ਹੁੰਦਾ ਹੀ ਰਹਿੰਦਾ ਕੰਮ ਯਾਰ, ਐਂ ਕਿਉਂ ਕਰਦਾ ਤੂੰ?
ਓਏ ਆਈ ਨਹੀਂ, ਮੈਨੂੰ ਪੁਲਿਸ ਦਾ ਗੁੱਸਾ ਨਹੀਂ, ਮੈਨੂੰ ਹੁਣ ਗੁੱਸਾ ਵੀ ਇਹ ਬੋਲੀ ਤੈਨੂੰ, ਤੂੰ ਕਰਦਾ ਕਿਉਂ ਨਹੀਂ ਗੁੱਸਾ?
ਉਹ ਕਰੂੰਗਾ ਹੁਣ ਮੈਂ ਇੱਕਦਮ ਕਿਹੜਾ ਫੈਰ ਮਾਰਾਂ ਉਹਦੇ। ਹੁਣ ਤੂੰ ਮੈਂ ਦੱਸੀ ਤਾਂ ਜਾਂਦਾ ਵੀ ਖੜ ਜਾ ਪਤੰਦਰਾ, ਐਂ ਨੀਗਾ ਹੁਣ ਸਿਰ ਆਪਾਂ ਸਿਰ ਤੋਂ ਪਾਣੀ ਨਹੀਂ ਲੰਘਣ ਦਿੰਦੇ।
ਤੂੰ ਮੈਨੂੰ ਪਤਾ ਕਿ ਮੈਨੂੰ ਪਤਾ ਤੂੰ ਕਿਉਂ ਡਰਦਾ।
ਹਾਂ।
ਤੂੰ ਸੋਚਦਾ ਵੀ ਪਹਿਲਾਂ ਤਾਂ ਤੇਰੇ ਵਾਲੀ ਬਾਗੀ ਪਹਿਲੀ, ਫਿਰ ਤੂੰ ਸੋਚਦਾ ਵੀ ਮੇਰੇ ਵਾਲੀ ਬਾਗੀ, ਇੱਕ ਮੇਰੇ ਸਾਲੀ ਉਹ ਆਪਣੀ ਸਾਲੀ ਨਿਕਲ ਗਈ ਵੀ ਹੁਣ ਇਹ ਬਾਗੀ ਤਾਂ ਬਦਨਾਮੀ ਆ।
ਹਾਂ, ਉਹ ਮੈਂ ਐਂ ਤਾਂ ਡਰਦਾ। ਹੁਣ ਮੇਰੀ ਗੱਲ ਸੁਣ, ਇਹਨੂੰ ਪਿਆਰ ਨਾਲ ਸਿੱਧੀ ਕਰ ਲਾਂਗੇ, ਲੋਟ ਕਰ ਲਾਂਗੇ। ਜੇ ਨਹੀਂ ਫਿਰ ਨਾ ਉਹ ਫਿਰ ਤੈਨੂੰ ਪਤਾ ਹੀ ਹੈ, ਚਾ ਬੋਰੀ ਬਿਸਤਰਾ ਗੋਲ ਕਰਕੇ ਚੱਲ ਪੇਕਿਆਂ ਨੂੰ ਤੋਰ ਦਾਂਗੇ।
ਲੈ ਹੁਣ ਮੇਰੀ ਇੱਕ ਗੱਲ ਸੁਣ ਲੈ, ਚਾਹੇ ਪਿਆਰ ਨਾਲ ਲਿਆ ਚਾਹੇ ਮਿੰਨਤ ਤਰਲੇ ਲੈ, ਮੈਨੂੰ ਖੁੱਡਾ ਰੇੜੀ ਨਾ, ਮੈਨੂੰ ਦੋ ਰੋਟੀਆਂ ਲਿਆ ਦੇ।
ਉਹ ਮੈਂ ਲਿਆ ਕੇ ਦੇਣਾ ਰੋਟੀਆਂ, ਕੋਈ ਨਾ ਮੈਂ ਬਣਾਉਣਾ ਉਹਨੂੰ।
ਹਾਂ ਲਿਆ ਦੇ,
ਹੁਣ ਤਾਂ ਠੰਡੀ ਠੁੰਡੀ ਹੋ ਗਈ, ਉਹ ਬਲੱਡ ਲੋਟ ਹੋ ਗਿਆ ਉਹਦਾ।
ਜਾ ਬਾਈ ਬਾਈ ਲਿਆ ਚਾਹੇ।
ਮੈਂ ਲਿਆਉਣਾ ਰੋਟੀਆਂ। ਚੰਗਾ ਤੂੰ ਰੋ ਬਾਈ ਬਣ ਕੇ ਰੋਈ ਨਾ ਚੰਗਾ ਯਾਰ, ਚੰਗਾ।
ਨਾ ਨਾ ਰੋਂਦਾ ਨਹੀਂ, ਰੋਂਦਾ ਨਹੀਂ ਬਾਈ, ਰੋਵਾਂ ਕਿਵੇਂ ਨਾ, ਕਰਮਾਂ ਨੂੰ ਰੋਣਾ।
ਚੰਗਾ।
ਜੇ ਸਾਲੇ ਦੀ ਜੇ ਸਾਲੀ ਜੀ ਨਾ ਆਉਂਦੀ ਆਪਣਾ ਤਾਂ ਵਧੀਆ ਚੱਲੀ ਜਾਂਦਾ ਸੀ, ਨਾ ਕੁੱਟ ਲੈਂਦੇ ਸੀ ਨਾ ਰੋਟੀ ਖਾ ਲੈਂਦੇ ਸੀ। ਐ ਜੀ ਭੱਜੀ ਨਾਲ ਮੇਰੇ ਵਾਲੀ ਵੀ ਲੈ ਗਈ, ਹੁਣ ਜੀ ਨਹੀਂ ਕਰਦਾ ਲਿਆਉਣ ਨੂੰ। ਐ ਵੀ ਐ ਜੇ ਖਾਨਦਾਨ ਦੀ ਆਪਾਂ ਘਰੇ ਕਿਉਂ ਲਿਆਈਏ, ਆਪਾਂ ਨਹੀਂ ਲਿਆਉਂਦੇ ਹੁਣ ਕੁਛ ਹੋ ਜੇ।
ਨਾ ਹੁਣ ਕਿਵੇਂ ਆਉਣਾ ਹੈ? ਜੇ ਅੰਦਰ ਵੜਨ ਦੀ ਕੋਸ਼ਿਸ਼ ਨਾ ਕਰੀ।
ਉਹ ਦੇਖ ਪਾਰੋ ਵੀ ਇਹਦੇ ਵਿੱਚ ਮੇਰੀ ਬੇਇੱਜ਼ਤੀ ਹੁੰਦੀ ਆ। ਉਹ ਦੋ ਰੋਟੀਆਂ ਦੇਣੀਆਂ ਉਹਨੂੰ ਵੱਡੇ ਭਾਈ ਨੂੰ, ਉਹਨੂੰ ਵਿਚਾਰੇ ਨੂੰ ਫੜਾ ਦਈਏ, ਉਹ ਭੁੱਖਾ ਮਰੀ ਜਾਂਦਾ।
ਚੱਲ ਆ ਪਕਵਾ ਫਿਰ ਮੇਰੇ ਨਾਲ।
ਉਹ ਮੈਨੂੰ ਆਉਂਦੀਆਂ ਨਹੀਂ ਪਕਾਉਣੀਆਂ।
ਆ ਜਾ ਆ ਜਾ, ਤੈਨੂੰ ਪਤਾ ਤਾਂ ਲੱਗੇ ਨਾ ਗਰਮੀ 'ਚ ਕਿਵੇਂ ਖੜੀਦਾਗਾ।
ਚੱਲ ਮੈਂ ਕੋਲੇ ਖੜ ਜਾਣਾ, ਪੱਖੀ ਚੱਲ ਤੂੰ ਆ ਜਾ।
ਹੋ ਸਾਡੇ ਬਰਕਤ ਘਰੇ ਰਹਿਣ ਲੱਗ ਪਈ ਜਿੱਦੇ ਦੀ ਆਈ ਤੂੰ ਗੋਰੀਏ। ਹੋ ਸਾਡੇ ਬਰਕਤ ਘਰੇ ਰਹਿਣ ਲੱਗ ਪਈ ਜਿੱਦੇ ਦੀ ਆਈ ਤੂੰ ਗੋਰੀਏ।
ਲੈ ਵਧਾਈਆਂ ਪੁੱਤ ਵਧਾਈਆਂ, ਬਰਕਤ ਤਾਂ ਰਹਿਣ ਹੀ ਲੱਗ ਪਈ ਹੈ ਘਰੇ। ਜੇ ਔਰਤ ਆ ਜੇ ਤਾਂ ਬਰਕਤਾਂ ਹੀ ਰਹਿੰਦੀਆਂ ਹੁੰਦੀਆਂ ਨੇ।
ਉਹ ਤਾਈ ਕਾਹਦੀਆਂ ਵਧਾਈਆਂ, ਪੁਲਿਸ ਵਾਲਿਆਂ ਨੇ ਤਾਂ ਮੈਥੋਂ ਕੋਲੇ ਖੜ ਕੇ ਡੰਡੇ ਲਵਾਏ ਉਦੋਂ ਤੁਸੀਂ।
ਬੇ ਅਸੀਂ ਕਾਹਤੋਂ ਲਵਾਤੇ ਡੰਡੇ ਸਾਡੇ?
ਉਹ ਹੋਰ ਤੇਰੇ ਆਏ ਮੁੰਡੇ ਨੇ ਦਾਵਾ ਕਰਤਾ ਸੀ ਮੇਰਾ ਢੂਹਾ ਸਾਂਗਤਾ ਉਹਨਾਂ ਨੇ।
ਦੇਖ
ਹੁਣ ਮਾਂ ਆ ਗਈ ਮਿੱਠੇ ਪੋਚੇ ਮਾਰਨ।
ਨਹੀਂ ਪੁੱਤ, ਤੈਨੂੰ ਵਹਿਮ ਹੈ, ਉਹਨੂੰ ਨਹੀਂ ਕੁੱਟਿਆ।
ਵਹਿਮ ਦਾ ਮੇਰਾ ਸਾਰਾ ਕੱਢਦਾ, ਪੁਲਿਸ ਵਾਲੇ ਨੇ ਚੀਕਾਂ ਮੇਰੀਆਂ ਇੱਥੇ ਛੱਤ 'ਚ ਸੁਣਦੀਆਂ ਸੀ ਉਹਦੇ।
ਕੋਈ ਨਾ, ਉਹ ਤਾਂ ਪਈ ਜਾਂਦੀਆਂ ਨੇ। ਫਿਰ ਤੁਸੀਂ ਗਲਤੀਆਂ ਹੀ ਕੀਤੀਆਂ ਰਲ ਮਿਲ ਕੇ। ਜਦੋਂ ਮੈਂ ਹੈ ਨਹੀਂ ਸੀ, ਤੁਸੀਂ ਕਿਉਂ ਪੰਗੇ ਲੈਤੇ ਇਹੋ ਜਿਹੇ? ਮੇਰੀ ਗੱਲ ਸੁਣ, ਹੈਂ, ਇਹੋ ਜਿਹੇ ਤਾਂ ਹੁੰਦੀ ਰਹਿੰਦਾ ਪੁੱਤ, ਸਾਰੇ ਗਿੱਲੇ ਪੇਸ਼ ਕੇ ਸਿੱਟ ਕੇ ਮਗਰ ਤੇ ਉਹ ਕਰੀਦਾ ਹੁੰਦਾ।
ਉਹ ਤਾਈ ਫਿਰ ਮਾੜਾ ਮੋਟਾ ਤੂੰ ਕਹਿ ਦਿੰਦੀ ਕੁਛ, ਤੂੰ ਤਾਂ ਸਿਆਣੀ ਬਣੀ ਸੀ, ਤੂੰ ਵੀ ਚੁੱਪ ਕਰ ਗਈ ਉਦੋਂ।
ਮੈਨੂੰ ਪਤਾ ਹੀ ਨਹੀਂ ਲੱਗਿਆ ਪੁੱਤ, ਮੈਂ ਤਾਂ ਕਿੰਨਾ ਤਾਂ ਰੌਲਾ ਪਾਉਂਦੀ ਆਈ ਆਂ ਤੁਹਾਡੇ ਮਗਰ ਵੀ ਭਾਈ ਆਏ ਆ ਪੁਲਿਸ ਵਾਲਿਆਂ ਨੂੰ, ਕਿੰਨਾ ਤਾਂ ਕਹੀ ਗਈ, ਮੈਂ ਤਾਂ ਪਿੱਟ ਪਿੱਟ ਮਰ ਗਈ। ਮੈਂ ਕੋਲੇ ਕਿਵੇਂ ਕਟਾ ਦੂੰ ਆਪਦੇ ਧੀਆਂ ਪੁੱਤਾਂ ਨੂੰ?
ਆ
ਕੋਈ ਕਟਾ ਸਕਦੀ ਆ ਮਾਂ ਆਪਦੇ ਧੀਆਂ ਪੁੱਤਾਂ ਨੂੰ ਕੋਲੇ ਖੜ ਕੇ?
ਹੁਣ ਉਹ ਤਾਈ ਫਿਰ ਉਦੋਂ ਮਗਰੋਂ ਵੀ ਪਤਾ ਲੈ ਲੈਂਦੀ। ਹੁਣ ਤਾਂ ਐ ਹੋ ਗਿਆ ਵੀ ਜੱਗੀ ਦਾ ਵਿਆਹ ਹੋ ਗਿਆ, ਹੁਣ ਚੱਲ ਜਾ ਕੇ ਆਈਏ ਉਹਨਾਂ ਕੋਲੇ।
ਵੀ ਮੈਂ ਤਾਂ ਸਲਾਮੀ ਦੇਣ ਆਈ ਸੀ ਬਹੂ ਨੂੰ, ਨਾਲੇ ਮੈਂ ਕਿਹਾ ਚੱਲ ਘਰੇ ਲਿਜਾ ਕੇ ਚਾਹ ਪਾਣੀ ਪਿਆ ਦਾਂਗੇ, ਹੈਂ, ਤੇ ਵੀ ਪਤਾ ਲੱਗੂ ਵੀ ਸਰੀਕਾ ਕਬੀਲਾ ਕੀ ਹੁੰਦਾ।
ਅੱਛਾ,
ਹੁਣ ਇੰਨੀ ਕੁ ਤਾਂ ਤੇਰੀ ਰੱਖਣੀ ਸੀ ਇੱਜ਼ਤ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤ, ਜਿਉਂਦੀ ਵਸਦੀ ਰਹਿ, ਬੁੱਢ ਸੁਹਾਗਣ ਹੋਵੇ, ਬਲਾਈ ਸੋਹਣੀ ਹੈ ਮੇਰੀ ਨੂੰਹ ਤਾਂ, ਹੈਨਾ।
ਉਹ ਬਲਾਈ ਸੋਹਣੀ ਹੋਣੀ ਐ, ਚਾਰ ਪਿੰਡਾਂ ਚੋਂ ਐ ਛਾਂਟ ਕੇ ਮੇਰੇ ਵਾਲੀ ਭੂਆ ਨੇ ਮੇਰੇ ਵਾਸਤੇ ਰਿਸ਼ਤਾ ਕਰਾਇਆ ਮੈਨੂੰ।
ਫਿਰ ਅੱਛਾ,
ਆਹੋ, ਉਦੋਂ ਆ ਜੱਸੇ ਵਰਗੇ ਮੈਨੂੰ ਝੇਡਾਂ ਕਰਦੇ ਹੁੰਦੇ ਸੀ, ਬੱਬੂ ਵਰਗੇ, ਉਹ ਤਾਂ ਰਿੰਕੂ ਵੀ ਮੈਨੂੰ ਕਿਹਾ ਕਰੇ ਆਹ ਦੇਖ ਓਏ, ਆਹ ਦੇਖ ਓਏ।
ਹਾਂ
ਹੁਣ ਉਹਨਾਂ ਦੀਆਂ ਤਾਂ ਗਈਆਂ ਭੱਜ।
ਹੂੰ।
ਆ ਮਗਰੋਂ ਪਤਾ ਨਹੀਂ ਕਿਵੇਂ ਕਹਿੰਦੇ ਆ ਕਿ ਰਿੰਕੂ ਨੇ ਕਰਾ ਕਰੂ ਲਿਆ। ਆਪਾਂ ਤਾਂ ਛੋਟੇ ਵਾਲੀ ਤਾਈ ਉਧਰ ਗਲੀ ਜਾਣਾ ਹੀ ਛੱਡਤਾ।
ਵੇ ਪੁੱਤ ਕਾਹਨੂੰ ਛੱਡਤਾ, ਐ ਕਿੱਥੋਂ ਛੱਡੇ ਜਾਂਦੇ ਹੁੰਦੀਆਂ ਨੇ ਗਲੀਆਂ।
ਨਾ ਕੀ ਗੱਲ ਹੋ ਗਈ, ਤੁਸੀਂ ਐਂ ਕਾਹਤੋਂ ਬੋਲੀ ਜਾਂਦੇ ਤਾਈ ਜੀ ਨੂੰ?
ਓਏ ਆ ਪਿੱਛੇ ਨਾ ਮਾੜਾ ਜਿਹਾ ਕਰੌਲਾ ਗੌਲਾ ਜਿਹਾ ਹੋ ਗਿਆ ਸੀ, ਉਦੋਂ ਤਾਈ ਵਰਗੇ ਮੇਰੇ ਨਾਲ ਬੋਲੇ ਨਹੀਂ ਕਈ ਦਿਨ। ਹੁਣ ਅੱਜ ਤਾਈ ਨੂੰ ਆਪਣਾ ਘਰ ਦਿਸ ਗਿਆ।
ਕੋਈ
ਚਲੋ ਕੋਈ ਨਹੀਂ। ਹੋਰ ਤਾਈ ਜੀ ਠੀਕ ਹੋ ਤੁਸੀਂ?
ਹਾਂ ਠੀਕ ਹੈ ਪੁੱਤ, ਮੈਂ ਤਾਂ ਲੈ ਤੈਨੂੰ ਸਲਾਮੀ ਦੇਣ ਆਈ ਸੀ।
ਲੈ ਸਲਾਮੀ ਨੂੰ ਕੀ ਸੀਗਾ?
ਲੈ ਲੈ ਦੇ ਕੇ ਕਿਉਂ ਨਹੀਂ ਹੈ, ਮਸਾਂ ਮਸਾਂ ਤਾਂ ਤੂੰ ਹੋਈ ਆਂ, ਜਿਉਂਦੀ ਵਸਦੀ ਰਹੇ, ਸੋਹਣੀ ਹੈ ਤੇਰੀ ਬਹੂ ਵੇ।
ਚਲੋ
ਬੱਲਾ
ਉਹ ਤਾਂ ਤਾਈ ਠੀਕ ਆ, ਹੁਣ ਗੁੱਸਾ ਗਿਲਾ ਤਾਂ ਆਪਦਿਆਂ ਨਾਲ ਹੁੰਦਾ ਹੀ ਆ ਫਿਰ, ਤਾਂ ਕਰਕੇ ਮੈਂ ਤੈਨੂੰ ਲਾਂਭਾ ਦਿੰਦਾ ਸੀਗਾ।
ਚੱਲ ਕੋਈ ਨਾ, ਮੈਂ ਤਾਂਹੀਓ ਆਈ ਆਂ, ਮੈਂ ਕਿਹਾ ਨਾ ਤਾਂ ਸਲਾਮੀ ਦੇ ਕੇ ਆਉਣੀ ਆ, ਨਾ ਬਹੂ ਵੇਖ ਕੇ ਆਉਣੀ ਆ।
ਹਾਂ, ਕਿਵੇਂ ਲੱਗਦੀ ਹੈ ਫਿਰ ਬਹੂ ਆਪਣੀ?
ਨਹੀਂ ਮੈਂ ਹਾਂ ਬਹੁਤ ਸੋਹਣੀ ਹੈ ਪੁੱਤ।
ਸੋਹਣੀ ਹੈ ਨਾ?
ਹਾਂ ਹਾਂ ਹਾਂ,
ਹਾਂ, ਹੈ ਤਾਂ ਮੂਵੀ ਮਾ ਵੀ ਬਣਾਉਣੀ ਸੀ, ਉਹ ਮਗਰੋਂ ਗੱਲ ਕਰਾਂ, ਉਹ ਚੁੰਨੀ ਚੜਾਵਾ ਜਿਹਾ ਕਰ ਲਿਆ ਭੂਆ ਕਹਿੰਦੀ ਨੇ।
ਚੱਲ ਕੋਈ ਨਾ, ਹੁਣ ਪਾਰਟੀ ਰੱਖਦੀ
ਹਾਂ ਕੋਈ ਗੱਲ ਨਹੀਂ, ਤੇ ਐਂ ਕਰ ਉਹ ਆਪਣਾ ਤਾਈ ਵਾਸਤੇ ਨਾ ਚਾਹ ਬਣਾ ਕੇ ਲਿਆ ਫਿਰ।
ਹੈ ਨਾ। ਹਾਂ ਨਾ ਨਾ, ਚਾਹ ਤਾਂ ਮੈਂ ਪੀ ਕੇ ਆਈ ਹਾਂ, ਬਹੂ ਨੂੰ ਕਹਿ ਕੇ ਆਈ ਸੀ ਵੀ ਕਰੜੀ ਜੀ ਚਾਹ ਕਰ ਦੇ ਪੁੱਤ, ਮੈਂ ਜਾ ਕੇ ਆਉਣੀ ਆ, ਮੈਨੂੰ ਟਾਈਮ ਲੱਗ ਜੂਗਾ।
ਅੱਛਾ
ਹਾਂ ਨਹੀਂ ਨਹੀਂ ਪੁੱਤ, ਜਿਉਂਦੀ ਵਸਦੀ ਰਹਿ।
ਤਾਈ ਜੀ ਥੋੜੀ ਜਿਹੀ ਤਾਂ ਬਣਾ ਲੈਣੀ ਆ ਮੈਂ ਚਾਹ।
ਚੱਲ ਤਾਈ ਐਂ ਕਰਿਆ ਕਰੀ, ਆ ਗੇੜਾ ਗੂੜਾ ਮਾਰ ਲਿਆ ਕਰ ਮਾੜਾ ਮੋਟਾ ਤੇਰੇ ਵਾਲੀ ਨੂੰਹ ਕੋਲੇ।
ਹਾਂ ਵੇ ਗੇੜਾ ਗੂੜਾ ਤਾਂ ਮੈਂ ਮਾਰ ਲੂੰਗੀ, ਤੂੰ ਹੁਣ ਉਹ ਬੱਬੂ ਵਰਗਿਆਂ ਨੂੰ ਨਾ ਘਰੇ ਕੋਈ ਬੁਲਾ ਬਲੂ ਲਈ ਗੇੜੇ ਗੂੜੇ ਮਾਰਨ ਵਾਸਤੇ।
ਹਾਂ ਨਾ ਨਾ, ਉਹਨਾਂ ਬਾਰੇ ਮੇਰੇ ਸਾਲਿਆਂ ਬਾਰੇ ਚੰਗੀ ਤਰ੍ਹਾਂ ਦੱਸਤਾ ਮੈਂ ਇਹਨੂੰ, ਆ ਜਿਹੜੇ ਮੈਂ ਤੈਨੂੰ ਦੱਸਿਆ ਸੀ ਅੰਦਰ ਬੈਠੀ ਨੂੰ ਵੀ ਉਹਨਾਂ
ਹਾਂ
ਅੱਛਾ ਜੀ, ਠੀਕ ਹੈ ਜੀ।
ਦੀ ਗੱਲ ਕੋਈ ਨਹੀਂ ਸੁਣਨੀ। ਹਾਂ, ਉਹਨਾਂ ਦੀ ਗੱਲ ਕਰਦੀ ਹੈ ਤਾਈ ਵੀ।
ਮੈਂ ਤਾਂ ਤੁਹਾਡੇ ਤੋਂ ਇੰਚ ਵੀ ਬਾਹਰ ਨਹੀਂ ਹੈਗੀ ਜੀ, ਮੈਂ
ਹਾਂ।
ਹਾਂ ਲੈ ਕਰੀ ਫਿਰ, ਮੈਂ ਨਾ ਪਾਣੀ ਬੰਦ ਕਰਿਆ ਮੈਂ ਸੂਏ ਵਾਲੇ ਖੇਤੋਂ, ਤੇ ਤੁਸੀਂ ਕਰੋ ਗੱਲਾਂ ਚੰਗਾ ਤਾਈ ਕੋਲੇ ਬੈਠ ਕੇ।
ਤੁਹਾਡਾ ਕਹਿਣਾ ਕਿਉਂ ਟਾਲੂੰਗੀ। ਠੀਕ ਹੈ ਜੀ, ਠੀਕ ਹੈ ਜੀ।
ਹਾਂ।
ਤਾਈ ਜੀ, ਚਾਹ ਤਾਂ ਬਣਾ ਲੈਂਦੀ ਹਾਂ ਥੋੜੀ ਜਿਹੀ।
ਨਹੀਂ ਪੁੱਤ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਹੁਣ ਸਿਆਣੀ ਬਣ ਕੇ ਆਪਦਾ ਘਰ ਬੰਨ ਲਈ। ਇਹਨੇ ਬਥੇਰੀਆਂ ਤਕਲੀਫਾਂ ਕੱਟੀਆਂ ਨੇ ਵਿਚਾਰੇ ਨੇ, ਨਿੱਕੇ ਜਿਹੇ ਹੁੰਦੇ ਦੀ ਮਾਂ ਮਰ ਗਈ ਸੀ, ਆ ਤਾਈਆਂ ਚਾਚੀਆਂ ਦੇ ਚੁੱਲ੍ਹੇ ਤੇ ਹੀ ਪਲਿਆ।
ਨਾ ਨਾ ਤਾਈ।
ਅੱਜ ਕੱਲ੍ਹ ਕੌਣ ਹੈ ਕਿਸੇ ਦਾ, ਕੋਈ ਨਹੀਂ ਹੈਗਾ। ਚੱਲ ਫੇਰ ਵੀ ਭਾਈ ਉਹਨਾਂ ਨੇ ਲੋਕਾਂ ਲੱਜੋਂ ਪਾਲਤਾ, ਵੱਡ ਵਡੇਰਾ ਕਰਤਾ ਹੈ ਤੇ ਹੁਣ।
ਹਾਂਜੀ। ਨਾ ਨਾ, ਹੁਣ ਨਾ ਤੁਸੀਂ ਟੈਨਸ਼ਨ ਲਓ। ਹੁਣ ਤੁਹਾਨੂੰ ਪਤਾ ਮੇਰਾ ਵੀ ਬਾਪੂ ਹੈ ਨਹੀਂ ਨਾ ਮੇਰੇ ਸਿਰ ਤੇ, ਤਾਂ ਕਰਕੇ ਮੈਂ ਤਾਂ ਇਹਨਾਂ ਨੂੰ ਕਿਹਾ ਵੀ ਆਪਾਂ ਤਾਂ ਦੋਨੇ ਜੀ ਵਧੀਆ ਰਹਾਂਗੇ।
ਅੱਛਾ, ਹਾਂ ਹਾਂ, ਵਧੀਆ ਰਹੋ ਪੁੱਤ, ਹੱਸਦੇ ਖੇਡਦੇ ਹੈ ਨਾ, ਹੱਸਦਿਆਂ ਦੇ ਘਰ ਵੱਸਦੇ ਆ।
ਹਾਂਜੀ,
ਚੱਲ ਚੰਗਾ ਪੁੱਤ, ਜਿਉਂਦੀ ਵਸਦੀ ਰਹਿ। ਚੱਲ ਮਾਰ ਲਈ ਗੇੜਾ, ਲੈ ਕੇ ਜਾਊਂਗੀ ਤੈਨੂੰ ਮੈਂ ਘਰੇ ਚਾਹ ਪਾਣੀ ਪਿਆਉਣ ਨੂੰ, ਚੰਗਾ।
ਠੀਕ ਹੈ ਤਾਈ ਜੀ, ਤੁਸੀਂ ਵੀ ਆਉਂਦੇ ਜਾਂਦੇ ਰਿਹਾ ਕਰੋ।
ਹੋਰ ਤੇ ਹਾਂ, ਮੇਰੀ ਨੂੰਹ ਵੀ ਹੁਣੀ ਆਈ ਆ 2 ਕੁ ਮਹੀਨਿਆਂ ਦੀ, 3 ਕੁ ਦੀ, ਉਹਦੇ ਨਾਲ ਮੈਂ ਤੇਰੀ ਜਾਣ ਪਛਾਣ ਕਰਾ ਦੂੰ, ਘਰੇ ਲੈ ਕੇ ਜਾਵਾਂਗੇ, ਚੰਗਾ।
ਠੀਕ ਹੈ।
ਤੇ ਤੁਸੀਂ ਸਹੇਲੀਆਂ ਸਹੇਲੀਆਂ ਬਣ ਜਿਓ, ਨਹੀਂ ਕੋਈ ਭੰਮਾਂ ਦੀ ਕੋਈ ਕੰਮ ਧੰਦਾ ਕਰ ਲਿਆ ਕਰੋ ਇਕੱਠੀਆਂ ਰਲ ਕੇ, ਠੀਕ ਹੈ? ਤੁਹਾਡਾ ਟਾਈਮ ਪਾਸ ਹੋ ਜੂ।
ਠੀਕ ਹੈ ਤਾਈ।
ਨਾਲੇ ਮੈਂ ਪੁੱਛਦੀ ਪੁੱਤ, ਤੇਰਾ ਨਾਂ ਕੀ ਹੈ?
ਮੇਰਾ ਨਾਮ ਜੀ, ਉੱਦਾਂ ਤਾਂ ਮੈਨੂੰ ਇਹ ਰਾਣੀ ਰਾਣੀ ਕਹਿੰਦੇ ਰਹਿੰਦੇ ਆ, ਪਰ ਮੇਰਾ ਨਾਮ ਨਾ ਨਿੰਮੋ ਹੈ।
ਹੈਂ? ਹੈਂ, ਨਿੰਮੋ, ਬਾਹਲਾ ਸੋਹਣਾ।
ਉਹ ਨਿੰਮੋ, ਉਹ ਨਿੰਮੋ ਨੂਮੋ ਨਹੀਂ ਨਾਂ ਰੱਖਣਾ। ਉਹ ਤਾਈ ਤੂੰ ਆ ਨਿੰਮੋ ਵਾਲਾ ਫੇਰ ਮੱਝ ਛੇੜਤਾ।
ਤਾਈ ਨੇ ਕਦੋਂ ਮੇਰਾ ਨਾਮ ਰੱਖਿਆ ਜੀ?
ਹਾਂ
ਹੋਰ
ਇਹ ਤਾਂ ਮੇਰੇ ਬਾਪੂ ਨੇ ਰੱਖਿਆ ਸੀਗਾ।
ਹਾਂ,
ਉਹ ਤੇਰੇ ਬਾਪੂ ਨੇ ਗਲਤ ਰੱਖਤਾ ਭਾਈ ਇਹਦਾ ਨਾਂ, ਇਹ ਨਾਂ ਨਹੀਂ ਇੱਥੇ ਚੱਲਦਾ। ਪਹਿਲਾਂ ਬੰਝ ਇੱਥੇ ਗੱਟਦਾ ਸੀਗਾ ਨਿੰਮੋ ਨੇ।
ਕੀ ਗੱਲ ਹੋ ਗਈ ਸੀ ਜੀ ਨਿੰਮੋ ਦੀ?
ਓਏ ਕੀ ਦੱਸਾਂ ਹੁਣ ਮੈਂ, ਇੱਥੇ ਸਾਡੇ ਦਾ ਸਾਰੇ ਪਿੰਡ ਦੀ ਬੇਇੱਜ਼ਤੀ ਕਰਾਤੀ, ਪੱਟੀ ਮੇਜ਼ ਕਰਤੀ ਸਾਡੇ ਲਾਣੇ ਦੀ ਤਾਂ।
ਚੱਲ ਕੋਈ ਨਾ ਪੁੱਤ,
ਮੈਂ ਨਿੰਮੋ ਨਿੰਮੋ ਦਾ ਨਾਂ ਹੀ ਨਹੀਂ ਲੈਣਾ ਬਸ।
ਐਵੇਂ ਕਿਵੇਂ ਨਹੀਂ ਲੈਣਾ ਜੀ?
ਉਹ ਨਹੀਂ ਨਹੀਂ, ਨਿੰਮੋ ਨਹੀਂ, ਆਪਾਂ ਪੇਕਿਆਂ ਦਾ ਨਾਂ ਨੂੰ ਆਪਾਂ ਬਦਲ ਦਿਆਂਗੇ ਤੇ ਨਾਂ ਤੇਰਾ ਕੋਈ ਹੋਰ ਰੱਖਾਂਗੇ, ਸੀਬੋ ਰੱਖਾਂਗੇ ਜਾਂ ਨਸੀਬੋ ਰੱਖਾਂਗੇ।
ਪੇਕਿਆਂ ਦਾ ਨਾਂ ਹੈ, ਹੈ ਨਾ ਵੀ?
ਹੱਦ ਹੋ ਗਈ ਜੀ ਤੁਹਾਡੀ, ਮੇਰੇ ਬਾਪੂ ਨੇ ਤਾਂ ਇੰਨੇ ਪਿਆਰ ਨਾਲ ਰੱਖਿਆ ਸੀ, ਮੇਰੇ ਤਾਂ ਬੇਬੇ ਵੀ ਮੈਨੂੰ ਇੰਨੇ ਪਿਆਰ ਨਾਲ ਕਹਿੰਦੀ ਆ।
ਓਏ ਕਾਮਲੀਏ ਤੂੰ, ਓਏ ਕਾਮਲੀਏ ਤੂੰ ਸਮਝਦੀ ਨਹੀਂ, ਇੱਥੇ ਬਹੁਤ ਕੁਝ ਹੋ ਕੇ ਹਟਿਆ।
ਮੇਰਾ ਨਾਮ ਤਾਂ ਨਿੰਮੋ ਠੀਕ ਆ ਤਾਈ ਜੀ।
ਤੂੰ ਨਿੰਮੋ ਨਿੰਮੋ ਦਾ ਛੱਡ ਖਹਿੜਾ, ਹੁਣ ਤੇਰਾ ਨਾਂ ਆਪਾਂ ਨਸੀਬੋ ਰੱਖਾਂਗੇ।
ਸੀਬੋ ਤਾਂ ਠੀਕ ਆ, ਤੁਸੀਂ ਦੱਸੋ ਤੁਹਾਡਾ ਨਿੰਮੋ ਨਾਲ ਕੀ ਸੀ?
ਓਏ ਉਹ ਮੈਂ ਤੈਨੂੰ ਦੱਸੂਗਾ, ਗਾਹਾਂ ਜਾ ਕੇ ਦੱਸੂਗਾ। ਉਹ ਮੈਂ ਤਾਂ ਖੇਤ ਪਾਣੀ ਬੰਦ ਕਰਨ ਗਿਆ ਸੀ, ਕਹੀ ਇੱਥੇ ਭੁੱਲ ਗਿਆ।
ਚੱਲ ਕੋਈ ਨਾ ਪੁੱਤ, ਚੱਲ ਕੋਈ ਨਾ, ਤੂੰ ਕਹੀ ਲੈ ਕੇ ਵਗ ਜਾ ਪੁੱਤ, ਕੋਈ ਨਾ, ਚੱਲ ਫੇਰ ਦੱਸ ਦੂੰ, ਐਡੀ ਕੋਈ ਗੱਲ ਨਹੀਂ, ਇਹ ਤਾਂ ਐਵੇਂ ਟੈਨਸ਼ਨ ਲਈ ਬੈਠਾ।
ਆਹੋ।
ਠੀਕ ਹੈ ਤਾਈ।
ਹੋਰ ਚੰਗਾ ਪੁੱਤ, ਮੈਂ ਜਾਨੀ ਆ, ਚੰਗਾ।
ਠੀਕ ਹੈ ਜੀ। ਹੱਦ ਹੋ ਗਈ ਹਾਂ ਕਿ ਨਿੰਮੋ ਨਹੀਂ ਕਹਿਣਾ, ਕੀ ਗੱਲ? ਮੇਰੇ ਬਾਪੂ ਨੇ ਤਾਂ ਇੰਨੇ ਪਿਆਰ ਨਾਲ ਨਾਮ ਰੱਖਿਆ ਸੀ ਮੇਰਾ, ਹੁਣੇ ਮੇਰਾ ਨਾਮ ਬਦਲਣਗੇ। ਕੋਈ ਨਹੀਂ, ਤੁਸੀਂ ਘਰੇ ਆਓ ਪਾਣੀ ਬੰਦ ਕਰਕੇ, ਤੁਹਾਨੂੰ ਮੈਂ ਪੁੱਛਦੀ ਹਾਂ ਵੀ ਮੇਰਾ ਨਾਮ ਕਿਉਂ ਬਦਲਦੇ ਹੋ, ਨਾਲੇ ਨਿੰਮੋ ਨਾਲ ਤੁਹਾਡਾ ਕੀ ਸੀਗਾ?